ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਬਾਦਲ ਅਕਾਲੀ ਦਲ ਨੇ ਜਾਂ ਬਾਦਲ ਪਰਿਵਾਰ ਨੇ ਉਹ ਪੁਰਾਣਾ ਇਤਿਹਾਸ ਦੁਹਰਾਤਾ ਕਿ ਜਿਹੜਾ ਜਥੇਦਾਰ ਇਸ ਪਰਿਵਾਰ ਦੀ ਜਾਂ ਦਲ ਦੀ ਗੱਲ ਨਹੀਂ ਕਰਦਾ, ਉਹਨੂੰ ਅਹੁਦੇ ਤੋਂ ਹਟਾ ਦਿਓ। ਕਿਉਂਕਿ ਉੱਨੀ ਸੌ ਅਠਾਸੀ 'ਚ ਮਈ ਮਹੀਨੇ 'ਚ ਤਿੰਨ ਜਥੇਦਾਰ ਇਕੱਠੇ ਠਾਏ ਸੀ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਰੋਡਿਆਂ ਵਾਲੇ, ਭਾਈ ਜਸਵੰਤ ਸਿੰਘ ਜਥੇਦਾਰ ਦਮਦਮਾ ਸਾਹਿਬ, ਭਾਈ ਸ਼ਵਿੰਦਰ ਸਿੰਘ ਜੋ ਜਥੇਦਾਰ ਸਨ ਕੇਸਗੜ੍ਹ ਸਾਹਿਬ ਦੇ, ਤੇ ਚੌਥਾ ਭਾਈ ਕਸ਼ਮੀਰ ਸਿੰਘ ਜੋ ਜਥੇ ਹੈੱਡ ਗ੍ਰੰਥੀ ਸਨ ਅਕਾਲ ਤਖਤ। ਚਾਰ ਚਾਰਾਂ ਦੇ ਉਲਟ ਇਕੱਠੇ ਹੀ ਮਤਾ ਪਾਇਆ ਸੀ। ਅੱਜ ਤਾਂ ਦੋਵਾਂ ਦੇ ਪਾਇਆ ਨਾ, ਚੌਂ ਦੇ ਪਾਇਆ ਸੀ ਮਈ 'ਚ, ਕਿਉਂਕਿ ਉਹ ਬਾਦਲ ਪਰਿਵਾਰ ਦੀ ਗੱਲ ਨਹੀਂ ਸੀ ਕਰਦੇ, ਪੰਥ ਦੀ ਗੱਲ ਕਰਦੇ ਸਨ। ਉੱਨੀ ਸੌ ਨੜਿਨਵੇਂ 'ਚ ਭਾਈ ਰਣਜੀਤ ਸਿੰਘ ਨੂੰ ਇਸ ਗੱਲੋਂ ਬਾਦਲ ਪਰਿਵਾਰ ਨੇ ਅਕਾਲ ਤਖਤ ਦੇ ਜਥੇਦਾਰ ਤੋਂ ਉਠਾਤਾ ਕਿ ਉਹ ਕਹਿੰਦਾ ਸੀ ਕਿ ਤਿੰਨ ਸੌ ਸਾਲਾ ਖਾਲਸਾ ਪੰਥ ਦਾ ਦਿਨ ਅਕਾਲੀ ਦਲ ਇਕੱਠਾ ਹੋ ਕੇ ਮਨਾਵੇ, ਉਹਨੂੰ ਲਾਹਤਾ। ਉਹ ਤੋਂ ਬਾਅਦ ਗਿਆਨੀ ਪੂਰਨ ਸਿੰਘ ਦੀ ਵਾਰੀ ਆ ਗਈ, ਫਿਰ ਉਹਨੂੰ ਲਾਹਤਾ। ਸਿੰਘ ਸਾਹਿਬ ਭਾਈ ਬਲਵੰਤ ਸਿੰਘ ਆਨੰਦਗੜ੍ਹ ਜੋ ਘੈਂਟ ਜਥੇਦਾਰ ਸਨ ਦਮਦਮਾ ਸਾਹਿਬ ਦੇ, ਉਹਨਾਂ ਨੂੰ ਕੱਢਤਾ। ਇਹ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣੀਂ ਕੱਢਤੇ। ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੋ ਪੰਥਕ ਏਕਤਾ ਕਰਾਉਂਦਾ ਸੀ, ਉਹਨਾਂ ਨੂੰ ਕੱਢਤਾ। ਗਿਆਨੀ ਕੇਵਲ ਸਿੰਘ ਕੱਢਤੇ। ਇਹ ਇਤਿਹਾਸ ਬਹੁਤ ਲੰਮਾ, ਅੱਜ ਦੇ ਬੰਦੇ ਮਤ ਸਮਝਣ ਕਿ ਅੱਜ ਹੀ ਜੋ ਜਥੇਦਾਰ ਇਕੱਠੇ ਕੱਢੇ ਆ, ਇਹਨਾਂ ਨੇ ਚਾਰ ਚਾਰ ਵੀ ਕੱਢੇ ਆ, ਔਰ ਹਰ ਉਹ ਕੱਢਿਆ ਜਿਹੜਾ ਇਸ ਪਰਿਵਾਰ ਦੀ ਇਹਨਾਂ ਦੇ ਪਾਰਟੀ ਦੀ ਗੱਲ ਨਹੀਂ ਸੀ ਮੰਨਦਾ। ਅੱਜ ਬਹੁਤ ਮਾੜੀ ਘਟਨਾ ਵਾਪਰੀ ਕਿ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ, ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ, ਜਿਨ੍ਹਾਂ ਦੇ ਐਗਜ਼ੈਕਟਿਵ ਨੇ ਬਾਦਲ ਪਰਿਵਾਰ ਦੇ ਕਹਿਣ ਤੇ ਉਹਨਾਂ ਨੂੰ ਵੀ ਕੱਢਤਾ। ਉਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ ਉਹ ਕੱਢਤੇ ਸਨ। ਇਸ ਕਰਕੇ ਮੈਨੂੰ ਸਾਰੀ ਪਿਛਲੀਆਂ ਘਟਨਾ ਦਾ ਪਤਾ, ਮੈਂ ਤਾਂ ਬੋਲਦਾ ਕਿ ਅੱਜ ਦਾ ਕਾਲਾ ਦਿਨ ਨਹੀਂ, ਇਹ ਕਾਲਾ ਦਿਨ ਉਦੋਂ ਤੋਂ ਸ਼ੁਰੂ ਹੋ ਗਿਆ ਜਦੋਂ ਇੱਕ ਪਰਿਵਾਰ ਦਾ ਅਕਾਲੀ ਦਲ ਦੀ ਸ਼ਹੀਦਾਂ ਦੀ ਜਥੇਬੰਦੀ ਤੇ ਕਬਜ਼ਾ ਹੋ ਗਿਆ। ਕਿਉਂਕਿ ਅਕਾਲੀ ਦਲ ਜਿਹੜੀ ਜਮਾਤ ਆ, ਇਹਦਾ ਧਰਮ ਤੇ ਰਾਜਨੀਤੀ ਇਕੱਠੀ ਆ, ਪਰ ਸ਼ਰਤ ਇਹ ਸੀ ਕਿ ਧਰਮ ਉੱਪਰ ਹੋਊਗਾ। ਪਰ ਜਦੋਂ ਤੋਂ ਬਾਦਲ ਪਰਿਵਾਰ ਸੱਤਾ 'ਚ ਆ ਗਿਆ, ਕਾਬਜ਼ ਹੋ ਗਿਆ, ਇਹਨੇ ਰਾਜਨੀਤੀ ਉੱਪਰ ਕਰ ਲਈ, ਧਰਮ ਉਹਦਾ ਥੱਲੇ ਘੋੜਾ ਬਣਾ ਲਿਆ, ਜਿਸ ਨਾਲ ਕੌਮ ਦੀ ਵੀ ਬਦਨਾਮੀ ਹੋਈ ਔਰ ਉਹਦੇ ਨਾਲ ਅਕਾਲੀ ਦਲ ਦੀ ਬਦਨਾਮੀ ਹੋਈ। ਅੱਜ ਦਾ ਦਿਨ ਮਾੜਾ ਦਿਨ ਆ, ਪਰ ਮਾੜੇ 'ਚੋਂ ਵੀ ਸਿੱਖ ਹਮੇਸ਼ਾ ਆਸ ਦੀ ਕਿਰਨ ਵੇਂਹਦਾ। ਅਸੀਂ ਉਹ ਬੰਦੇ ਆ ਜੋ ਉੱਨੀ ਸੌ ਚੁਰਾਸੀ ਤੋਂ ਬਾਅਦ ਸਟੇਟ ਗੌਰਮੈਂਟ ਨਾਲ ਔਰ ਇਹ ਵਾਰੀ-ਵਾਰੀ ਇਹਨਾਂ ਗੌਰਮੈਂਟਾਂ ਨਾਲ, ਕੇਂਦਰ ਸਰਕਾਰ ਨਾਲ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਦੀ ਖਾਤਰ ਅਸੀਂ ਲੜਾਈ ਲੜਦੇ ਹਾਂ। ਮੈਂ ਨਾ ਕਦੇ ਬਾਦਲ ਅਕਾਲੀ ਦਲ 'ਚ ਗਿਆ, ਭਾਵੇਂ ਸਰਕਾਰ ਹੋਵੇ, ਨਾ ਕਾਂਗਰਸੀ ਬਣੇ ਤੇ ਨਾ ਅੱਜ ਦੀ ਆਮ ਆਦਮੀ ਪਾਰਟੀ 'ਚ ਗਏ। ਅਸੀਂ ਪੰਥ ਦੀ ਲੜਾਈ ਥੋੜ੍ਹੇ ਆ ਬਹੁਤੇ ਆ ਤੇ ਖੜ੍ਹ ਕੇ ਲੜੀ ਆ। ਇਸ ਕਰਕੇ ਅੱਜ ਵੀ ਜੋ ਧੱਕਾ ਜਥੇਦਾਰ ਸਿੰਘ ਸਾਹਿਬ ਨਾਲ ਹੋਇਆ, ਸਾਡੀ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ ਔਰ ਖਾਸ ਕਰਕੇ ਮੈਂ ਆਪਣੇ ਪਰਿਵਾਰ ਵੱਲੋਂ, ਆਪਣੀ ਮੋਗਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਇਹਨਾਂ ਇਸ ਗੱਲ ਦੀ ਐਗਜ਼ੈਕਟਿਵ ਕਮੇਟੀ ਦੀ ਜੋ ਬਾਦਲ ਪਰਿਵਾਰ ਦੇ ਕਹਿਣੇ ਤੇ ਮਤਾ ਪਾਇਆ, ਉਹਨੇ ਨਿਖੇਧੀ ਕਰਦਾ। ਔਰ ਆਸ ਦੀ ਕਿਰਨ ਇਹ ਆ ਕਿ ਸਿੰਘ ਸਾਹਿਬਾਨ ਜਿਨ੍ਹਾਂ ਦੇ ਉਲਟ ਅੱਜ ਮਤੇ ਪਾਏ ਆ, ਇਹ ਕੌਮ ਦੇ ਅੱਗੇ ਲੱਗ ਕੇ ਸਾਰੀ ਕੌਮ ਨੂੰ ਇਕੱਤਰ ਕਰਨ, ਚੰਗੇ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਨ। ਪ੍ਰਕਾਸ਼ ਸਿੰਘ ਬਾਦਲ ਦਾ ਜੋ ਸੁਖਬੀਰ ਦਾ ਮੋਪੜ ਅਕਾਲੀ ਦਲ ਆ, ਬਠਿੰਡਾ ਅਕਾਲੀ ਦਲ ਆ, ਉਹਨੂੰ ਪਾਸੇ ਕਰਕੇ ਸਾਰਿਆਂ ਨੂੰ ਇਕੱਠੇ ਕਰਕੇ ਪੰਜਾਬ ਦੇ ਵਿੱਚ ਚੰਗੀ ਸਰਕਾਰ ਬਣਾਈ ਜਾਵੇ। ਔਰ ਇਹਨਾਂ ਹੀ ਜਥੇਦਾਰਾਂ ਦੀਆਂ ਮੁੜ ਕੇ ਸੇਵਾਵਾਂ ਬਹਾਲ ਉਦੋਂ ਹੋਣਗੀਆਂ ਜਦੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਆਪਦੀ ਜ਼ਮੀਰ ਦੀ ਆਵਾਜ਼ ਤੇ ਫੈਸਲੇ ਕਰਨ ਲੱਗ ਗਏ। ਅੱਜ ਦੇ ਸ਼੍ਰੋਮਣੀ ਕਮੇਟੀ ਮੈਂਬਰ ਜੋ ਬਾਦਲ ਦਲ ਦੀਆਂ ਟਿਕਟਾਂ ਲੈ ਕੇ ਦੋ ਹਜ਼ਾਰ ਗਿਆਰਾਂ 'ਚ ਸ਼੍ਰੋਮਣੀ ਕਮੇਟੀ ਮੈਂਬਰ ਬਣੇ ਆ, ਉਹ ਜ਼ਮੀਰ ਦੀ ਆਵਾਜ਼ ਨਾਲ ਗੱਲ ਨਹੀਂ ਕਰਦੇ, ਉਹ ਇੱਕ ਪਰਿਵਾਰ ਦੀ ਆਵਾਜ਼ ਨਾਲ ਗੱਲ ਕਰਦੇ ਆ, ਜਿਸ ਨਾਲ ਸਿੱਖ ਪੰਥ ਨੂੰ ਅੱਜ ਨਮੋਸ਼ੀ ਦਾ ਮੂੰਹ ਵੇਖਣਾ ਪਿਆ। ਸੰਸਾਰ ਸਾਰਾ ਸਿੱਖਾਂ ਵੱਲ ਵੇਂਹਦਾ, ਪਰ ਸਿੱਖ ਥੋੜ੍ਹੇ ਆ, ਆਪਸ ਵਿੱਚ ਲੜੀ ਜਾਂਦੇ ਆ। ਆਪਸ ਵਿੱਚ ਲੜਨ ਤੋਂ ਹੀ ਵੱਡੀ ਗੱਲ ਹੋ ਗਈ ਕਿ ਜਥੇਦਾਰਾਂ ਦੀ ਜਿਸ ਢੰਗ ਨਾਲ ਇਹਨਾਂ ਦੀ ਇਹਨਾਂ ਨੂੰ ਕੱਢਿਆ ਜਾ ਰਿਹਾ, ਇਹ ਇੱਕ ਆਉਣ ਵਾਲੇ ਸਮੇਂ ਲਈ, ਬੱਚਿਆਂ ਲਈ, ਭਵਿੱਖ ਲਈ ਇੱਕ ਨਿਸ਼ਾਨ ਚਿੰਨ੍ਹ ਲੱਗੂਗਾ ਕਿ ਸਿੱਖ ਆਪਣੇ ਜਥੇਦਾਰਾਂ ਨਾਲ ਵੀ ਐਂ ਕਰਦੇ ਆ, ਬਿਨਾਂ ਕਸੂਰ ਤੋਂ, ਬਿਨਾਂ ਕਿਸੇ ਗੱਲ ਤੋਂ, ਸੱਚੀ ਗੱਲ ਕਹਿਣ ਤੇ ਉਹਨਾਂ ਨੂੰ ਅਹੁਦਿਆਂ ਤੋਂ ਲਾਹਿਆ ਜਾਂਦਾ। ਪਰ ਪੰਥ ਇਹਨਾਂ ਜਥੇਦਾਰਾਂ ਦੇ ਨਾਲ ਰਹੂਗਾ। ਆਉਣ ਵਾਲਾ ਸਮਾਂ ਜੋ ਪੰਥ ਦੀ ਚੜ੍ਹਦੀ ਕਲਾ ਵਾਲਾ ਹੋਊਗਾ। ਇਹ ਜਥੇਦਾਰਾਂ ਨੂੰ ਬੇਨਤੀ ਆ, ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਭਾਈ ਰਘਵੀਰ ਸਿੰਘ ਜੀ, ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ, ਇਹ ਸਾਰੇ ਭਾਈ ਮਨਜੀਤ ਸਿੰਘ ਜੀ ਜੋ ਐਕਟਿੰਗ ਜਥੇਦਾਰ ਰਹੇ ਅਕਾਲ ਤਖ਼ਤ ਸਾਹਿਬ ਦੇ, ਸਾਰਿਆਂ ਨੂੰ ਬੇਨਤੀ ਹੈ ਕਿ ਇਕੱਤਰ ਹੋ ਕੇ ਪੰਥ ਦੀ ਵਿਗੜੀ ਸਵਾਰੋ, ਇਕੱਠਾ ਕਰੋ ਪੰਥ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।